ਆਹ ਵਿਚਾਰੇ ਕੁਛ ਵੇਚਣ ਆ ਗਏ।
ਜੀ ਇੱਕ ਟਾਈਮ ਕਿ ਦੋਵੇਂ ਟਾਈਮ ਮਿਲਦੀ ਏ। ਕਹਿ ਦੇ ਇਹਨਾਂ ਨੂੰ ਵੀਰਾਂ ਨੂੰ ਕਿੰਨੇ ਦੀ ਦੇਣੀ ਹਮਾ ਦਾ।
ਜਿੰਨੇ ਦੀ ਓਨੇ ਦੀ ਦੇ।
ਹਾਂ, ਜਿੰਨੇ ਦੀ ਹੈਗੀ ਓਨੇ ਹੀ ਦੇ ਬਸ।
ਹਾਂ, ਇਹ ਮਾਰ ਕੇ ਧਾਰਾਂ ਤੇ ਤੈਨੂੰ ਪੈਸੇ ਦਈਏ ਤੇ ਅਸੀਂ ਜਾਈਏ। ਤੇਰੇ ਨਾਲ ਵੀ ਸਲਾਹ ਕਰ ਲਈਏ ਮੇਰੇ ਨਾਲ।
ਮੈਂਹ ਨਹੀਂ ਲੱਭਦੀ ਮੈਨੂੰ, ਅੱਜ 10-12 ਦਿਨ ਹੋ ਗਏ ਕੱਚੇ ਨਾੜੂ ਵਾਲੀ। ਆਪਣੇ ਕਿੰਨਾ ਗੁਣ ਕੀਤਾ ਪੱਕੀ ਦੇ ਵਿੱਚ। ਪੈਰ ਹੀ ਨਾ ਲਾਏ ਨੇ। ਹਲੇ ਹੁਣ 500 ਉੱਤੇ ਹੋ ਗਈ।
ਉਹ ਨਹੀਂ,
ਬਸ 72.5 ਦੀ ਹੋ ਗਈ ਬਸ।
ਇਹਦੀ ਮੰਮੀ ਗਈ ਵਿਆਹ ਤੇ, ਇਹ ਹੈਗਾ ਅੱਜ ਸਾਡੇ ਕੋਲੇ ਸਾਰੀ ਦਿਹਾੜੀ। ਇਹ ਤਾਂ ਪੱਠਿਆ ਨਹੀਂ, ਤੇ ਇੱਕ ਇਹਨੇ ਬੜਾ ਲਹੂ ਪੀਤਾ ਹਨਾ ਇਹ। ਜਦੋਂ ਕੋਈ ਚੋਰ ਫੜਿਆ ਜਾਂਦਾ ਨਾ, ਉਦੋਂ ਆਂਹਦਾ ਮੈਂ ਅੱਜ ਹੀ ਆਇਆ। ਸਾਰੇ ਲੀੜੇ ਲਵੇੜ ਲੈ, ਡੇਗਤਾ ਹੀ ਨਾ ਹੁਣ, ਨਾ ਆਖਿਆ ਭਜਾਇਆ ਕਰ। ਕੱਟਾ ਆ ਗਿਆ, ਮੱਝ ਆ ਗਈ। ਇੰਨੇ ਕੁ ਤੇਲ ਨਾਲ ਕੀ ਬਣਨਾ? ਬੋਤਲ ਲਿਆ, ਅੱਧੀ ਉਧਰ ਲੱਦ, ਅੱਧੀ ਉਧਰ ਲੱਦ। ਚੱਲ ਲਾ ਲਾ, ਲਾ ਲਾ ਫਿਰ।
ਲੱਤ ਮਾਰ ਕੇ ਹਵਾ ਚ ਉਡਾ ਦੇ।
ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਚੱਲੇ ਆਂ ਮੱਝ ਲੈਣ। ਹਾਂਜੀ। ਚਾਚੇ ਨੂੰ ਦਵਾ ਕੇ ਲਿਆਉਣੀ ਮੱਝ।
ਹਾਂਜੀ।
ਤੇ ਹੁਣ ਬਹਾਉਣੇ ਜਾ ਕੇ ਭਜਨ ਨੂੰ।
ਹਾਂ।
ਵਧੀਆ ਕੁਰਸੀਆਂ ਕਰਸੀਆਂ ਡਾਹ ਕੇ ਬੈਠੇ ਕਿ ਨਹੀਂ ਬੰਦੇ? ਹੈਂ? ਹੋਰ ਵਿਚਾਰੇ ਧੁੱਪ ਸੇਕਦੇ ਆ, ਹੈਂ? ਆਹ ਸਾਡਾ ਆਰਓ ਆ ਜੀ।
ਪੰਚਾਇਤ ਘਰ ਬਣਾ ਦੇਣਾ ਚਾਹੀਦਾ ਇੱਕ।
ਔਰ ਆਹ ਸਾਡਾ ਪਿੰਡ ਹੈ ਜੀ।
ਸਾਡੇ ਪਿੰਡ ਦਾ ਪੰਚਾਇਤ ਘਰ ਹੈ।
ਹਾਂ, ਜਵਾਕ ਅੱਗੋਂ ਗੱਡੀ ਦੇ ਪਰਾਂ ਨਹੀਂ ਹਟਦੇ, ਭਾਵੇਂ ਹਰਨ ਮਾਰੀ ਜਾਓ।
ਮੁੰਡੇ ਫਿਰਦੇ ਨੇ ਮੁੰਡੇ।
ਆ ਜਾਂਦਾ ਈ ਜੱਗੂ ਭਗਵਾਨਪੁਰੀਆ। ਜੱਗੂ ਭਗਵਾਨਪੁਰੀਆ ਜਾਂਦਾ ਈ, ਹੈਂ?
ਹਾਂ।
ਲਾ ਦੇ, ਲਾ ਦੇ ਸੀਮੈਂਟ।
ਸਾਡਾ ਮੁਨੀਮ ਫਿਰਦਾ ਵੀ।
ਹਾਂ, ਫਿਰਦਾ ਈ ਭੀਮ ਸੈਨ। ਆਹ ਵਿਚਾਰੇ ਕੁਛ ਵੇਚਣ ਆ ਗਏ ਈ। ਕੀ ਵੇਚਦੇ ਪਤਾ ਨਹੀਂ, ਡੱਬਿਆਂ ਜਿਹਾਂ ਚ ਨਾ। ਚਲੋ ਮਿਲਦੇ ਆਂ ਤੁਹਾਨੂੰ ਉੱਥੇ ਜਾ ਕੇ। ਸਾਡਾ ਭਜਨ ਸਾਹਿਬ ਵਪਾਰੀ ਆ ਗਿਆ ਅੱਜ। ਆਇਆ ਹੁਣ। ਓਏ ਆ ਜਾ। ਇਹਨੂੰ ਲੈ ਕੇ ਚੱਲਦੇ ਮੱਝ ਲੈਣ। ਬਹਿ ਜਾ ਹੁਣ ਯਾਰ।
ਉਹ ਮੈਂ ਉਹਨੂੰ ਕੋਈ ਪੱਕੀ ਦੱਸ ਬਈ ਤੂੰ ਗੱਡੀ ਆ ਵੇਚਦੇ।
ਕਿਹੜੀ?
ਆਹ ਜਿਹੜੀ।
ਨਹੀਂ।
ਤੇਰੀ ਕਿ ਭਾਊ ਦੀ?
ਇਹ ਤਾਂ ਮੰਗ ਕੇ ਲਿਆ, ਮੇਰੀ ਤਾਂ ਸਵਿਫਟ ਆ।
ਆਹ ਦੇ ਵਿਕਾਊ ਯਾਰ ਗੱਡੀ ਇੱਥੇ ਆਏ ਗੇਟ। ਮੈਂ ਆ ਗਿਆ ਤੂੰ। ਨਹੀਂ ਯਾਰ, ਇਹਦੇ ਨਾਲ ਦੀ ਲੈਣੀ ਏ।
ਦਵਾ ਦਿਆਂਗੇ ਗੱਡੀ ਤਾਂ, ਕੋਈ ਹੋਰ ਦਵਾ ਦਿਆਂਗੇ। ਹੋਰ ਦੱਸ।
ਕੀ ਕਰਨ ਡਿਆ? ਗੱਡੀ ਸਟਾਰਟ ਹੈ, ਤੂੰ ਕਿਉਂ ਕਿਸੇ ਦੀ ਜੇ ਮੰਗ ਕੇ ਲੈ ਹੀ ਜਾਇਆ ਤੇ ਕਿਸੇ ਦੀ ਉਹ ਗੱਲ ਨਹੀਂ ਮਿਲਦੀ, ਇੱਕ ਟਾਈਮ ਕਿ ਦੋਵੇਂ ਟਾਈਮ ਮਿਲਦੀ ਏ।
ਮੇਰੇ ਕੋਲ ਦੋਵੇਂ ਟਾਈਮ ਹੀ ਲੱਗ ਗਈ, ਅੱਜ ਸਵੇਰੇ ਨਹੀਂ ਮਿਲੀ।
ਅੱਜ ਨਹੀਂ ਮਿਲੀ?
ਅੱਜ ਨਹੀਂ ਮਿਲੀ। ਅੱਜ ਊਂ ਹੀ ਬਹਿ ਗਿਆ ਮੈਂ, ਪਹਿਲਾਂ ਥਾਪੀ ਮਾਰ ਕੇ।
ਕੱਟਾ ਛੱਡਿਆ ਨਾ।
ਹਾਂ।
ਤੇ ਉਹਨੂੰ ਅੱਗੋਂ ਕਿਹੜਾ ਵੀ ਸੱਜਰ ਸੀ।
ਕਰਕੇ ਹੁਣ ਤਾਂ ਹੀ ਰਿੰਗੀ ਜਾਂਦੇ ਹੁਣ।
ਹੁਣ ਕੱਟਾ ਛੱਡ ਕੇ ਉਹ ਸਾਡੇ ਕਰਕੇ ਨਹੀਂ ਮਿਲੀ ਵੀ ਆਉਂਦੇ ਪਏ ਚੋ ਕੇ ਵੇਖਣਗੇ।
ਨਹੀਂ, ਉਹਨਾਂ ਮੈਨੂੰ ਦੱਸਿਆ ਹੀ ਇੱਕ ਟਾਈਮ ਸੀ, ਮੈਂ ਦੋਵੇਂ ਟਾਈਮ ਚੋ ਲਈ ਸੀ।
ਅੱਛਾ, ਤੂੰ ਦੋਵੇਂ ਟਾਈਮ ਕਰ ਲਿਆ। ਉੱਥੇ ਇੱਕ ਟਾਈਮ ਲੱਗਦੀ ਸ਼ਾਮ ਨੂੰ ਹੀ।
ਹਾਂ।
ਇਹ ਤੋਕੜਾਂ ਹੋ ਜਾਂਦੀਆਂ ਨੇ। ਕਿੰਨੇ ਚਿਰ ਦੀ ਹੋ ਗਈ ਗੱਭਣ?
ਠੰਡੀ ਬੜੀ।
ਗੱਭਣ ਕਿੰਨੇ ਚਿਰ ਦੀ ਹੋ ਗਈ?
ਚਾਰਾਂ ਦੇ ਲੱਗ ਹੀ ਗਿਆ ਸਾਡੇ।
ਇਹ ਜਦੋਂ 2 ਮਹੀਨੇ ਚੈੱਕ ਹੋ ਜਾਂਦੀ, ਉਦੋਂ ਹੀ ਆਖ ਦਿੰਦੀਆਂ ਨੇ ਵੀ ਅਸੀਂ ਹੁਣ ਨਾ ਸੂਣ ਵਾਲੀਆਂ, ਸਾਨੂੰ ਅੱਠੀਂ ਪੈਰੀਂ ਕਰੋ। ਅੱਠੀਂ ਪੈਰੀਂ ਕਰ ਕੇ ਤੇ ਪ੍ਰੇਮ ਨਾਲ ਚਲੋ ਚੋ ਲਿਆ ਕਰੋ।
ਹਾਂ।
ਇਹ ਮੱਝਾਂ ਦੇ ਇਹੋ ਹੀ ਏ, ਇਹ 5 ਮਹੀਨੇ ਸਹੀ ਮੱਝ ਮਿਲਦੀ ਜਦੋਂ ਸੂੰਦੀ। ਜਦੋਂ ਬਣ ਜੇ ਮੁੜ ਕੇ ਅੱਠੀਂ ਪੈਰੀਂ ਹੋ ਜਾਂਦੀਆਂ ਨੇ। ਤੇ ਚੈੱਕ ਹੋ ਜਾਣ। ਕਿਹੜਾ ਕੱਟਾਂ ਦਾ ਤਾਂ ਹੀ ਡਿੰਗਦੀ ਵੀ ਪੈ ਜਾਂਦੀ ਹੈ ਨਾ। ਆ ਉੱਪਰਲਾ।
ਆਹ ਜਿਹੜਾ।
ਨਾ, ਉਹ ਪਰਲਾ ਹੀ ਮੈਂਬਰਾ। ਤੇਲ ਲਾਇਆ ਕੱਟੇ ਨੂੰ।
ਹੈਂ? ਤੇਲ ਨਹੀਂ ਲਾਇਆ, ਗੋਹਾ ਲਾਇਆ ਇਹਨੂੰ। ਤੇਲ ਨਹੀਂ ਲਾਉਂਦਾ। ਤੇਲ ਤਾਂ ਆਪ ਨਹੀਂ ਲਾਉਂਦਾ ਦਾੜ੍ਹੀ ਨੂੰ ਵਿਚਾਰਾ। ਹੈਂ?
ਤੇ ਦੱਸਿਆ ਜੇ ਇਹਨਾਂ ਨੂੰ ਵੀਰਾਂ ਨੂੰ ਕਿੰਨੇ ਦੀ ਦੇਣੀ ਹਮਾ ਦਾ ਤੇ?
ਦੱਸਿਆ ਇਹਨੂੰ।
ਕਿੰਨੇ?
85।
ਦੱਸਿਆ ਨਹੀਂ, ਉਹ ਤਾਂ ਤੂੰ ਆਹਨਾ ਹੈ ਨਾ।
85 ਵਾਲਾ ਕਿਹੜਾ ਯਾਰ, ਕਿਉਂ ਭਜਾਉਣਾ ਗਾਹਕ ਨੂੰ? 80 85 ਦੀ ਦੇਣੀ ਯਾਰ ਅਗਲੇ ਨੂੰ। ਔਖਾ ਬੜਾ।
ਵੇਖ, ਜਿੰਨੇ ਦੀ ਓਨੇ ਦੀ ਦੇ।
ਹਾਂ, ਜਿੰਨੇ ਦੀ ਹੈਗੀ ਓਨੇ ਹੀ ਦੇ ਬਸ, ਆਪਦੀਆਂ ਅੱਖਾਂ ਨਾਲ। ਛੱਡ, ਛੱਡ, ਹੁਕਮ ਛੱਡ ਦੇ, ਵਾਗਰੂ ਆ ਕੇ ਇੱਕ ਹੀ।
ਤੁਸੀਂ ਦੱਸ ਦਿਓ।
ਓ ਯਾਰ, ਅਸੀਂ ਕੀ ਬਸ, ਬਸ ਜਿਹੜਾ ਲੈਣਾ।
ਇੱਕ ਹੀ ਮੁੱਲ ਕਰ ਯਾਰ। ਅਸੀਂ ਮਾਰ ਕੇ ਧਾਰਾਂ ਤੇ ਤੈਨੂੰ ਪੈਸੇ ਦਈਏ ਤੇ ਅਸੀਂ ਜਾਈਏ।
ਚੜ੍ਹਾਈਏ।
ਹੋਰ।
ਨਗਦ ਪੈਸੇ, ਉਧਾਰ ਨਹੀਂ, ਉਧਾਰ ਨਹੀਂ।
ਨਹੀਂ, ਉਧਾਰ ਕਾਹਦਾ, ਇਹਨੂੰ ਅੱਗੇ ਪਤਾ ਗਾਂ ਲੱਗੇ ਆ, ਉਧਾਰ ਕਾਹਦਾ, ਸਗੋਂ ਵੱਧ ਹੀ ਪਾ ਦੇ 25,000।
ਹਾਂ, ਮੁੜ ਕੇ ਫਿਰ ਵਾਪਸ ਲੈ। ਸਹੀ ਗੱਲ, ਐਂਟਰੀ ਵੱਧ ਹੋ ਗਈ।
ਮਾਰ, ਮਾਰ ਆਰਡਰ।
82 ਦੀ ਲੈ ਜਾਓ।
ਓ ਯਾਰ, 80 82 ਜ਼ਿਆਦਾ ਜੀ, ਤੇ ਕਿਉਂ ਕਰਨ ਡਿਆ ਯਾਰ?
ਮੇਰੀ ਮੱਝ Neeli Ravi ਮੱਝ।
ਯਾਰ, Neeli Ravi ਕਰਕੇ ਉਹ ਲੈਂਦੇ ਪਏ ਨੇ, ਬੂਹੇ ਕਾਲੀ ਹੁੰਦੀ ਤਾਂ ਲੈਂਦੇ ਹੀ ਨਹੀਂ ਸੀ। ਨਹੀਂ ਵੀ।
ਫਿਰ ਇੱਕ ਹੁੰਦੀ Neeli Ravi ਗਰਮ ਹੁੰਦੀ, ਇਹ ਠੰਡੀ ਬੜੀ।
ਆਇਆ?
ਹਾਂ, ਮੈਂ ਉਂਝ ਹੀ ਬਹਿ ਗਿਆ, ਉਹ ਆਂਹਦੇ ਇੱਕ ਟਾਈਮ ਮੈਂ ਧਾਰ ਦੇ ਕੇ ਦੋਵੇਂ ਟਾਈਮ ਹੀ ਲੱਗ ਗਈ।
ਉਹ ਯਾਰ, ਦੋ ਦੋ ਦਾਣਾ ਪਾ ਦੇ, ਤੇਲ ਦਿੱਤੀ ਆ ਨਾਲ ਹੀ ਸਰ੍ਹੋਂ ਦਾ।
ਹਾਂ।
ਸਰ੍ਹੋਂ ਤੇਲ ਨਾ ਛੱਡੋ ਤੇ ਦਾਣਾ ਪਾਈਓ, ਦੋਵਾਂ ਟਾਈਮ ਸੂੰਦੀ ਹੈ। ਜੇ ਆਪਾਂ ਤੇਲ ਨਹੀਂ ਨਾ ਦਿੰਦੇ, ਉਦੋਂ ਖਰਾਬ ਹੋ ਜਾਂਦੀ, ਗਰਮੀ ਮਨਾਉਂਦਾ ਡੰਗਰ। ਮੇਰੇ ਕੋਲ ਗਾਵਾਂ ਹੀ ਆ, ਮੈਂ ਡੇਲੀ ਤੇਲ ਦੇਣਾ ਨਾ ਤੋਕੜਾਂ ਨੂੰ। ਇੱਕ ਸੱਜਰ, ਉਹਨੂੰ ਤਾਂ ਕੀ ਲੋੜ ਤੇ ਤੋਕੜ ਨੂੰ ਮੈਂ ਡੇਲੀ ਦੇਣਾ ਤੇਲ। ਬੋਲੋ।
60।
ਲਓ ਜੀ, 60,000 ਰੁਪਇਆ ਮੇਰੀ। ਤੂੰ ਇੱਕ ਹੀ ਕਹਿ ਦੇ ਜੀ ਤੇ ਛੱਡ ਸਾਰੇ।
ਫਰਕ ਬੜਾ ਸੋਹਣਾ।
ਹੈਂ?
ਫਰਕ ਹੀ।
ਫਰਕ ਬੜਾ ਕਿੰਨਾ ਕਿ ਜਿੰਨੇ ਦੀ ਹੈਗੀ, ਓਨਾ ਹੀ ਮੁੱਲ ਲਾ ਤਾ ਈ। ਹੈਂ?
ਫਿਰ ਤਾਂ ਠੀਕ ਆ।
ਹਾਂ, ਚੱਲ ਕੋਈ ਨਹੀਂ, ਤੂੰ ਆਪ ਸਮਝਣਾ।
ਹੁਣ ਤੂੰ ਵੱਧ ਲੈਣੇ, ਜਿੰਨੇ ਲੈਣੇ ਲੈ ਲੈ।
ਨਹੀਂ, ਫਿਰ ਆਪਾਂ ਜ਼ਰੂਰ ਵੱਧ ਲੈਣੇ।
ਹਾਂ। ਕਿਉਂ, ਤੇਰੀ ਜੇਬ ਕੱਟਣੀ ਕਿ ਨਹੀਂ?
ਹੁਣ ਤੂੰ ਜੇਬ ਕੱਟ ਲਾ ਜਿੰਨੀ ਕੱਟਣੀ ਹੋ, ਹੈਂ?
ਚਲ ਹੋਰ ਦੋ ਲੈ ਲਾ।
ਨਹੀਂ।
ਤਿੰਨ ਲੈ ਲਾ, ਫਿਰ ਕਹਿ ਦੇ ਇੱਕ ਹੀ ਤੂੰ।
ਫਰਕ ਬੜਾ ਨਹੀਂ।
ਅੰਦਰ ਆ ਭੈਣ ਤੋਂ ਵੇਚਣੀ ਤੇ।
ਨਹੀਂ ਫਿਰ।
ਹੈਂ? ਫਿਰ ਤੇ ਵੇਚ ਦਿੰਦੇ ਹੁੰਦੇ ਕਿ ਨਹੀਂ ਵੀ?
ਹਾਂ।
ਫਿਰ ਹੋਣਾ।
80 ਦੀ ਲੈ।
ਲੈ। ਨਾ ਦੇਣ ਵਾਲੀਆਂ ਗੱਲਾਂ ਕਰਦਾ ਨਾ।
ਹਾਂ, ਸਹੀ ਗੱਲ।
ਵੀ ਇਹਨੇ ਵੇਚਣੀ ਨਹੀਂ ਗੀ। ਇਹ ਪੀਊਗਾ ਦੁੱਧ। ਇਹ ਜਦੋਂ ਸੂਈ ਉਦੋਂ ਵੇਚੇਗਾ।
ਹਾਂ।
ਆਂਹਦਾ ਨਾ 2 ਰੁਪਏ ਰਲ ਜਾਣ।
ਹਾਂ, ਇਕੱਠੇ ਕਰ ਲਈਏ।
ਹਾਂ। ਨਹੀਂ ਤੇ ਫਿਰ ਦੇ ਦੇ।
ਹਾਂ, ਦੇ ਫਿਰ।
ਅਸੀਂ ਤਾਂ ਹੁਣ ਭਜਨ ਜੋ ਕਹੇ ਅਸੀਂ ਹੁੰਦੇ, ਤੂੰ ਕਹਿ ਤਾ ਉਹਨੇ ਦੋ ਵੱਧ, ਤਿੰਨ ਵੱਧ ਤੇ ਓਨੇ ਹੀ ਲੈ ਲਾ। ਕਿਉਂ?
ਬੋਲ ਤੂੰ, ਬੋਲ ਤੂੰ ਹੀ ਕਹਿ ਦੇ ਆਪਦੇ ਮੂੰਹ ਨਾਲ ਹੀ, ਫਿਰ ਮੈਂ ਦੱਸਾਂਗਾ ਹੁੰਦਾ ਹੈ ਕਿ ਨਹੀਂ। ਕਰੀਏ ਜੇ ਸਲਾਹ ਕਰੀਏ।
ਆ ਜਾ, ਸਲਾਹ ਕਰ ਲਾ।
ਆ ਜਾ ਇੱਧਰ।
ਤੂੰ ਆ ਜਾ ਹੁਣ। ਤੇਰੇ ਨਾਲ ਵੀ ਸਲਾਹ ਕਰ ਲਈਏ, ਮੇਰੇ ਨਾਲ ਤਾਂ ਹੋ ਗਈ।
ਵੀ 8000 ਦੇ ਕੋਲੋਂ ਪਾ ਤਾ।
50 ਲਾਉਣ, ਆਪਾਂ ਨੂੰ ਗੁੱਸਾ ਫਿਰ।
ਚੱਲ ਦੇ ਦੇ ਹੁਣ ਫਿਰ। ਉਹ ਦੇ ਦੇ ਭਰਾਵਾ।
ਕਮਾਨ ਤਾਨ ਕਰ।
ਕਿੰਨੇ ਦੀ ਫਿਰ? ਜਮਾਂ ਟਾਟਾ ਪਟਾ ਇੱਕ 100 ਬਸ, ਐਂਡ ਹੀ 100 ਵਾਲੀ ਪਾ ਦੇ ਬਸ।
ਦੋ ਛੱਡ ਦਾਂਗਾ 80 ਚੋਂ।
ਉਹ ਤੇਰੀ ਤੋਂ 75 ਵਾਲੀ ਚ ਆ ਗਏ ਫਿਰ। 75 ਦੀ ਮਹਿੰਗੀ। ਉਹ ਤਾਂ ਮੈਂ ਮੂੰਹ ਤੇ ਕਹਿ ਦਾਂ ਤੁਹਾਡੇ ਦੋਵਾਂ ਤੇ ਕਿ ਨਹੀਂ ਵੀ।
ਹਾਂ।
75 ਦੀ ਉਹਨੂੰ ਵੀ ਮਹਿੰਗੀ, ਤੂੰ ਮਹਿੰਗੀ ਲੈ ਭਲੇ ਸਸਤੀ ਲੈ ਕਿ ਨਹੀਂ ਵੀ, ਐਵੇਂ ਤੈਨੂੰ ਕਹਿ ਦੀ 75 ਦੀ ਜ਼ਿਆਦੀ। ਤੇ ਕੱਢ ਸਾਈ ਕੱਢ ਲਿਆ, ਕੋਈ ਨਹੀਂ।
ਲੈ ਸਾਈ ਤੈਨੂੰ ਭੈਣ ਦਿਆ ਵੀਰ, ਕਿੰਨੇ ਦਾ? 500 ਕਿ ਹਜ਼ਾਰ?
ਉਹ ਭਲੇ ਜਿੰਨੇ ਦੇ ਦੇ, ਉਹ ਤਾਂ ਆਪਣੇ ਤੇਰੇ ਸਮਝ ਲੱਗੀ ਤੇ ਲੈਣੀ, ਨਹੀਂ ਤੇ ਤੂੰ ਆਪਦੀ, ਤੇਰੇ ਆ 500 ਤੇਰੇ ਬੋਝੀ ਚ, ਉਹਦੀ ਮੱਝ ਦੇ ਕਿੱਲੇ ਤੇ ਬੱਧੀ ਹੋਈ।
ਖਿੱਚ ਕੇ ਕਰੀਂ ਮੇਰਾ ਵੀ, ਮੈਂ ਵੇਲਾ ਫਿਰ ਤੈਨੂੰ।
ਯਾਰ ਮੇਰੀ ਗੱਲ, ਮੈਂ ਤੇ ਤੇਰੇ ਸਾਹਮਣੇ ਮੈਂ ਆਂਹਦਾ ਹੀ ਨਹੀਂ ਕੁਛ।
ਤੇਰੀਆਂ ਭੈਣ।
ਤੋਕੜ ਗੱਭਣ ਏ, ਇਹ ਤਾਂ ਗਲ ਲੱਗਣਾ ਜਾ ਕੇ ਤੂੰ। ਐਵੇਂ ਤੈਨੂੰ ਮੈਂ ਕਹਿ ਦਿਆਂ ਕਿ ਨਹੀਂ ਵੀ ਰੁਪਈਏ ਵਧਣੇ ਘਟਣੇ ਤਾਂ ਹੈ ਨਹੀਂ। 1.5, 1.5, 1.75 ਲੱਖ ਨੂੰ ਸੱਜਰ ਹੋ ਗਈ। ਨਾਲ ਖੜ ਜਾ ਸਾਲ ਹੋਰ ਬਸ ਐਂਡ ਹੋ ਜੂ ਕੰਮ। ਮੈਂਹ ਨਹੀਂ ਲੱਭਦੀ ਮੈਨੂੰ ਅੱਜ 10-12 ਦਿਨ ਹੋ ਗਏ ਕੱਚੇ ਨਾੜੂ ਵਾਲੀ। ਕਾਲਾ ਬੱਚਾ ਮਗਰ, ਮੈਂ ਤੇ ਨਹੀਂ ਵੇਖਿਆ। ਇਹੋ ਜਿਹਾ ਹਾਲ ਹੋ ਗਿਆ ਮੈਂਹ ਦਾ। ਸਾਂਭਦਾ ਕੌਣ ਏ? ਤੁਹਾਡੇ ਦੋ ਘਰ ਨੇ, ਕਿੰਨੀਆਂ ਮੱਝਾਂ ਹੈਗੀ ਕੋਈ?
ਨਾ।
ਤੇਰੇ ਆਂਢ ਗੁਆਂਢ ਕਿੰਨੀਆਂ ਨੇ?
ਸਾਰੇ ਗਾਵਾਂ ਤੇ ਹੋਏ ਖੜੇ ਨੇ।
ਹਾਂ, ਗਾਂ ਕੀ ਅਗਲਾ 30,000 ਦੀ ਲੈ ਚੱਲਦੇ, ਦੁੱਧ ਹੀ ਪੀਣਾ, ਚਾਹ ਹੀ ਬਣਾਉਣੀ। ਅਗਲਾ ਇਹ ਨਹੀਂ ਵੇਂਹਦਾ ਵੀ ਗਾਂ ਦੇ ਦੁੱਧ ਦੀ ਨਾ ਲੱਸੀ ਨਾ ਦਹੀਂ, ਕੁਛ ਨਹੀਂ ਹੈਗਾ। ਦਹੀਂ ਲੱਸੀਆਂ ਇੱਥੋਂ ਹੀ ਬਣਦੀਆਂ।
ਮੱਝ ਦੀ, ਮੱਝ ਦੀ।
ਫੜ ਜੀ ਦਹੀਂ। ਆ ਲੈ ਫੜ। ਬਸ ਪੂਰੇ 70 ਦੀ।
ਉਹ ਨਹੀਂ।
ਬਸ ਠੀਕ ਹੈ। ਆ ਲੈ ਫੜ।
ਉਹ ਨਹੀਂ, 70 ਦੀ।
ਹੁਣ ਮੈਂ ਤਾਂ ਫਿਰ ਕੀ ਕੀਤਾ ਯਾਰ। ਜਾਣ ਦੇ, ਛੱਡ ਕੱਟਾ ਚਵਾ ਇਹਨਾਂ ਨੂੰ।
ਨਹੀਂ।
ਮੱਝ ਵੱਲ ਨਾ ਵੇਖੀ ਜਾ, ਇੱਧਰ ਨੂੰ ਵੇਖ।
ਸਾਡੇ ਲਈ ਵੇਖ।
ਉੱਧਰ ਵੇਖੀ ਜਾਂਦਾ ਮੇਰੀ ਮੈਂਹ ਚੰਗੀ।
ਸਾਡੇ ਲਈ ਵੇਖ।
ਹਾਂ, ਕਿੱਡੀਆਂ ਸੋਹਣੀਆਂ ਸੂਰਤਾਂ ਆਈਆਂ ਨੇ।
ਹੋਰ ਯਾਰ।
75 ਦਾ ਖੜਾ, 75 ਦੀ ਲੈ ਕੇ ਉਹਨੂੰ ਕਿਉਂ ਮਾਰਨਾ?
ਉਹ ਨਹੀਂ ਮਾਰਨਾ।
ਕਿਉਂ? ਲੈ ਫੜ ਫਿਰ।
ਉਹ ਨਹੀਂ।
ਬਸ ਠੀਕ ਹੈ, ਬਸ, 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 ਓ ਬਸ ਠੀਕ ਹੈ, ਚੱਲ। ਬਸ ਠੀਕ ਹੈ, ਜਾਣ ਦੇ ਬਸ। ਬਾਬਾ ਫੜਾ ਦੇ।
ਇੱਥੇ, ਇੱਥੇ ਸੁੱਟ, ਇੱਥੇ, ਇੱਥੇ ਸੁੱਟ ਇਹਨੂੰ।
ਬਸ ਠੀਕ ਹੈ।
ਮੈਂ ਆਪ ਹੀ ਦੇ।
ਇੱਥੇ ਸੁੱਟ।
ਨਹੀਂ, ਨਹੀਂ।
ਹਾਂ, ਠੀਕ ਹੈ।
ਨਹੀਂ।
ਯਾਰ ਹੁਣ ਤੂੰ ਜਮਾ ਹੀ ਨਾ ਬਣ।
ਚੱਲ ਠੀਕ ਹੈ।
ਜਮਾ ਨਾ ਹੁਣ ਪੱਕਾ ਹੀ।
ਵੇਖਦੀ ਆ ਮਹਿੰਗੀ ਮਾਰ।
ਹਾਂ, ਨਹੀਂ, ਠੀਕ।
ਨਹੀਂ ਵੇਖਦੀ ਤੂੰ ਹੁਣ ਜਿਹੜੀ ਸਾਨੂੰ ਤੇਰੀ ਬਸ ਤੇਰੇ ਪੈਸਿਆਂ 'ਚ ਮਹਾਰਾਜ ਬਰਕਤ ਪਾਵੇ ਤੇਰੇ ਪੈਸਿਆਂ 'ਚ, ਤੈਨੂੰ ਹੋਰ ਵਾਧਾ ਕਿਸੇ ਡੰਗਰਾਂ 'ਚ ਦਵੇ।
ਕਰਕੇ ਲੈਣ ਡਿਆ ਵਿਚਾਰਾ ਯਾਰ।
ਫੜ ਯਾਰ, ਫੜਾ ਯਾਰ, ਫੜ, ਫੜ, ਫੜ।
ਹਾਂ, ਫੜ, ਫੜ, ਦੂਰ ਤੇ ਹੋ ਗਈ, ਬਸ, ਬਸ ਠੀਕ ਹੁਣ ਬਸ। ਹੁਣ ਬਸ ਹੋ ਗਈ। ਆਏ ਹੋ ਗਈ। ਜਾ ਲਿਆ ਬਾਹਰ।
ਜਿਵੇਂ ਤੂੰ ਕਿਹਾ ਉਵੇਂ ਲੈ।
75 ਦੀ ਯਾਰ ਲੈ ਕੇ ਮਾਰਨਾ ਉਹਨੂੰ, ਮੈਂ ਤੇ ਨਾਲ ਆਇਆ ਨਾ।
ਚਾਹ ਪਿਆ ਵਿਚਾਰਾ।
ਹਾਂ, ਚਾਹ ਚੂਹ ਪਿਆ ਵਿਚਾਰਾ ਬਸ।
ਫੇਰ ਤਾਂ ਉਹਨੇ ਚਾਹ ਨਹੀਂ ਪੀਤੀ।
ਬਸ, ਉਹ ਉਹਨੇ ਚਮਚਾ ਵੀ ਖਾਣਾ ਹੋਣਾ, ਬੋਝੀ ਚ ਵੀ ਹੋਣਾ ਕੁਛ। ਆ ਫੜ।
ਉਹਨੇ ਚਾਹ ਵੀ ਨਹੀਂ ਪੀਤੀ, ਉਹ ਲੈ।
ਆ ਫੜ। ਫੜ।
ਨਹੀਂ।
ਬਸ ਠੀਕ।
ਨਹੀਂ।
ਫੜ, ਫੜ।
ਜਿਵੇਂ ਤੈਨੂੰ ਕਿਹਾ ਲੈ ਜਾ। ਤੂੰ ਕਹਿ ਤਾ, ਤੈਨੂੰ ਨਹੀਂ ਮੋੜ।
ਕੀ ਆਂਹਦਾ?
ਮੈਂ 72 ਕਹਿ ਤਾ।
ਇਹ ਕੀ ਆਂਹਦਾ?
ਇਹ 75।
ਨਹੀਂ ਯਾਰ, ਜਿਵੇਂ ਨਹੀਂ, ਧੱਕਾ ਨਾ ਹੈਗਾ। ਨਹੀਂ, ਫੇਰ ਸਾਨੂੰ ਇਹਦੇ ਲਿਆਉਣ ਦਾ ਕੀ ਫਾਇਦਾ ਫੇਰ? ਫੇਰ ਤਾਂ ਅਸੀਂ ਲੈ ਜਾਂਦੇ ਇੰਨੇ ਦੀ ਧੱਕੇ ਧੁੱਕੇ ਨਾਲ।
ਨਾ ਮੈਂ ਇਹਦੇ ਤੋਂ ਕੁਛ ਲੈਣਾ, ਨਾ ਤੇਰੇ ਤੋਂ।
ਹਾਂ, ਨਹੀਂ, ਆਪਣੀ ਤਾਂ ਰਿਸ਼ਤੇਦਾਰੀ ਹੈ, ਇਹਨੂੰ ਪਤਾ ਹੀ ਆ।
ਨਹੀਂ ਯਾਰ, ਇਹਨਾਂ ਬਚਾਵਾ ਕਿ ਆਪਣੇ ਕਿੰਨਾ ਗੁਣ ਕੀਤਾ ਮੱਕੀ ਦੇ ਵਿੱਚ। ਪੈਰ ਹੀ ਇਹਨਾਂ ਲਾਏ ਨੇ। ਇਹਨਾਂ ਬੰਦਾ ਲਾਏ ਵਿਚਾਰਿਆਂ।
500 ਛੱਡ ਦਾਂਗਾ ਤੇਰੇ ਕਰਕੇ।
ਓਹੋ, ਫਿਰ ਲੈ। ਹੋ ਗਈ ਯਾਰ, ਫਿਰ ਹੁਣ ਕੀ ਰਹਿ ਗਿਆ? ਫੜ ਲਾ, ਫੜ। ਲੈ ਫੜ, 500 ਉੱਤੇ ਹੋ ਗਈ।
ਉਹ ਨਹੀਂ।
ਬਸ 72.5 ਦੀ ਹੋ ਗਈ ਬਸ। ਚੱਲ।
ਲਓ ਜੀ, ਆਹ ਮੱਝ ਹੋਈ ਜੇ 72,500 ਦੀ। ਆਹ ਜੇ ਕੱਟਾ।
4 ਮਹੀਨੇ ਗੱਭਣ।
ਕਰੋ ਜੀ ਚੈੱਕ। ਆ ਪੂਛ ਹੀ ਖਿੱਚ ਲਾ ਉਹਨਾਂ ਨੂੰ।
ਕਿੰਨੇ ਚਿਰ ਦੀ ਹੈ? ਹਾਂਜੀ।
ਕਿੰਨੇ ਚਿਰ ਦੀ?
ਦੱਸਿਆ ਤਾਂ ਚਾਰਾਂ ਦੀ।
ਤੂੰ ਦੱਸਣਾ ਹੈ ਤੂੰ, ਹੈਂ?
3, 3.5 ਦੀ ਹੋਊ।
ਹਾਂ, ਉਹ ਵੀ ਉਹਨਾਂ ਘੱਟ ਦੱਸਿਆ ਸੀ।
3.5 ਮਹੀਨੇ ਦੀ।
ਹੈ ਸੂਣ ਵਾਲੀ।
ਹੈਂ?
ਹੈ ਸੂਣ ਵਾਲੀ ਆ। ਥੋੜੇ ਟਾਈਮ ਦੀ, ਚਾਰਾਂ ਦੀ।
ਚਾਰਾਂ ਦੀ ਨਹੀਂ ਗੀ? 15 ਕੁ ਦਿਨ ਘੱਟ ਹੈ।
ਹਾਂ, 15-20 ਦਿਨ ਘੱਟ ਆ।
ਚਲ।
3.5 ਦੀ ਮੰਨੋ।
ਹਾਂ, 3.5 ਦੀ ਮੰਨ।
ਨਹੀਂ, ਨਹੀਂ, ਘਰੇ।
ਉਹ ਤਾਂ ਦੁੱਧ ਲੰਮਾ ਦਊਗੀ ਜੇ ਸੇਵਾ। ਲਵਾਉਣਾ ਟੀਕਾ, ਲਾਉਣਾ ਈ ਕੋਈ?
ਨਹੀਂ, ਨਹੀਂ।
ਪਾਣੀ ਲਿਆਉਣਾ।
ਵੇਖ ਲਾ, ਹੱਥ ਪਾਇਆ ਤਾਂ ਲਾ ਦੇ ਲਾਉਣਾ।
ਉਹ ਨਹੀਂ, ਨਹੀਂ, ਕੋਈ ਚੱਕਰ ਨਹੀਂ ਗਾ। ਐ ਨਹੀਂ ਕੁਛ ਹੁੰਦਾ।
ਚੱਲ ਡਰ ਲੈ।
ਇਹ ਤਾਂ ਜਿਹੜੀ ਫਲ ਫੁੱਲ।
ਆਓ ਜੀ, ਆਪਾਂ ਮੱਝ ਮੁੱਝ ਦਾ ਸੌਦਾ ਕਰਕੇ ਤੇ ਰੋਟੀ ਰੂਟੀ ਖਾ ਕੇ ਹੁਣ ਟੱਕਰ ਪਏ ਆਂ ਗੋਹੇ ਨੂੰ।
ਗੋਹਾ ਮੈਂ ਕਿਹਾ ਸੱਟ ਲਈਏ, ਫੇਰ ਕਰਾਂਗੇ ਕੋਈ ਹੋਰ ਧੰਦਾ। ਪੱਠੇ, ਇੱਕ ਤਾਂ ਸਾਨੂੰ ਖੇਤ ਗੋਹਾ ਵੀ ਉਹ ਰੇਹੜੇ ਤੇ ਲਿਜਾਣਾ ਪੈਂਦਾ ਐ ਤੇ ਪੱਠੇ ਵੀ ਲਿਆਉਣੇ ਪੈਂਦੇ ਆ। ਤੇ ਇੱਕ ਦਿਨ ਇਹ ਖਰਾਬ ਸੀ ਤੇ ਕੱਲ੍ਹ ਵੀ ਭਰ ਕੇ ਲੱਦ ਕੇ ਰੇਹੜਾ ਲਗਾਇਆ ਤੇ ਅੱਜ ਫੇਰ ਭਰਨਾ ਪੈਣਾ। ਵੇਖੋ ਸਾਰੇ ਗੋਹਾ ਗੋਹਾ ਹੋਇਆ ਪਿਆ ਡੰਗਰਾਂ ਦਾ, ਬਹੁਤ ਗੋਹਾ ਖਿਲਾਰਦੀਆਂ ਨੇ। ਆਹ ਵੀ ਚੱਕੀਏ ਤਾਂ ਵੀ ਆ। ਗੋਹਾ ਗੂਹਾ ਲੱਦ ਕੇ ਰੇਹੜੀ ਭਰ ਕੇ ਤੇ ਆਪਾਂ ਆਏ ਅੰਦਰ। ਇਹ ਸਾਡੇ ਘਰੇ ਅੱਜ ਮੇਰਾ ਭਾਂਜਾ, ਮੇਰਾ ਸੋਹਣਾ ਜਿਹਾ ਭਾਂਜਾ, ਮੇਰਾ ਸੋਹਣਾ ਜਿਹਾ ਭਾਂਜਾ ਸਾਡੇ ਘਰੇ ਪਰੋਹਣਾ ਆਇਆ ਅੱਜ। ਇਹਦੀ ਮੰਮੀ ਗਈ ਵਿਆਹ ਤੇ ਇਹ ਹੈਗਾ ਅੱਜ ਸਾਡੇ ਕੋਲੇ ਸਾਰੀ ਦਿਹਾੜੀ। ਤੇ ਇਹਨੇ ਸਾਰਾ ਦਿਨ LCD ਤੇ ਮਹਾਰਾਜ ਲਾ ਕੇ ਬਾਬਾ, ਬਾਬੇ ਸੁਣਦਾ।
ਬਾਬਾ, ਬਾਬਾ ਜੀ।
ਬਾਬਾ ਜੀ, ਬਾਬਾ ਵੀ ਨਹੀਂ ਕਹਿਣ ਦਿੰਦਾ, ਬਾਬਾ ਜੀ ਕਹੋ ਆਂਹਦਾ।
ਬੰਨੀ।
ਡੈਡੀ।
ਬੰਨੀ।
ਡੈਡੀ।
ਬੱਬੂ।
ਡੈਡੀ।
ਬੱਬੂ।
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 ਬਾਬਾ।
ਬੱਬਾ।
ਡੈਡੀ।
ਬੰਨੀ।
ਡੈਡੀ।
ਤੂੰ ਨਹੀਂ ਚੱਲੇ ਖੇਤ ਕਰਨ ਗਿਆ ਭੱਜ ਤੇ ਸਕੂਟਰੀ ਬੜੀ ਭਜਾਉਂਦਾ ਐ, ਹੋ ਸਕਦਾ ਐ ਇਹ ਡੇਗਦਾ ਮੈਨੂੰ ਬੜਾ ਹੁੰਦਾ। ਅੱਗੇ ਵੀ ਇਹਨੇ ਮੈਨੂੰ ਇੱਕ ਵਾਰੀ ਸੁੱਟਿਆ, ਪਿੱਛੇ ਵਲੌਗ ਪਾਇਆ ਸੀ। ਤੇ ਹੋ ਸਕਦਾ, ਓਏ, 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 ਆਵੇ, ਵੇਖਿਆ? ਆ ਵੇਖ ਲੈ, ਸਾਰੀ ਸੜਕ ਟੁੱਟੀ, ਸਾਰੀ, ਸਾਰੀ ਸੜਕ। ਤੂੰ ਮੈਂ ਨਹੀਂ ਕੱਚੇ, ਓਏ, ਓਏ, ਤੇਰੇ ਮੈਂ ਛਿੱਤਰ, ਓਏ, ਤੂੰ ਕਰਨਾ ਨਹੀਂ, ਡੇਗ ਦੇਣਾ ਮੈਨੂੰ, ਮੈਂ ਤੈਨੂੰ ਫਿਰ ਵੇਖ ਲੈ, ਜੂਤ ਪਤੰਗ ਹੋ ਜਾਣਾ ਤੇਰਾ ਮੇਰੇ ਤੋਂ। ਜੇ ਮੇਰੇ ਗੋਡੇ ਛਿੱਲੇ ਗਏ ਨਾ, ਹਿਸਾਬ ਲਾ ਲਈਂ ਵੇਖ ਕੀ ਕਰਦਾ ਤੂੰ। ਇਹ ਸਕੂਟਰੀ ਤੇ ਕੱਟ ਮਾਰਦਾ, ਕਦੀ ਇੱਧਰ ਕਦੀ ਇੱਧਰ, ਤੇ ਇਹਨੇ ਖਾਣੀ ਕੁੱਟ। ਮਸਾਂ ਵਜਨ ਲੱਗਾ ਸੀ ਸੁੱਟਣ, ਮੈਂ ਤਾਂ ਖਿਲਾਰ ਹੀ ਲਈ, ਮੈਂ ਕਿਹਾ ਗੱਡੀ ਲੰਘ ਜਾਣ ਦੇ ਤੇ ਫੇਰ ਜਾਈਂ। ਚੱਲ। ਪੱਠਿਆਂ ਨਹੀਂ ਤੇ ਇੱਕ ਇਹਨੇ ਬੜਾ ਲਹੂ ਪੀਤਾ ਹਨਾ ਇਹ। ਹੈਂ? ਅਸੀਂ ਤਾਂ ਭੋਰਾ ਭੋਰਾ ਜਾਨੇ ਆਂ ਵਧੀਆ ਵਧੀਆ ਬੱਕਰੀਆਂ ਲਈ, ਹੈਂ? ਮੈਂ ਤੈਨੂੰ ਕਿਹਾ ਵੱਟ ਵੱਢ ਲਾ। ਹਾਂ ਪਾਪਾ।
ਜਦੋਂ ਆਹ ਵਾਲੀ ਕਿੱਲਾ ਮੁੱਕ ਗਿਆ।
ਹਾਂ।
ਉਦੋਂ ਫਿਰ ਤਵਾਵਾਂਗੇ।
ਓਏ ਆ ਲੈ ਮੂਲੀਆਂ ਮੂਲੀਆਂ ਐ। ਲੈ ਆ ਜਿੰਨੀਆਂ, ਆ ਲੈ ਮੂਲੀਆਂ ਮੂਲੀਆਂ ਲੈ, ਕਿੰਨੀਆਂ ਪੁੱਟ ਦੇਣਾ ਮੈਂ ਤੈਨੂੰ।
ਹੈਂ ਬੂਟੇ ਪਾਪਾ?
ਹਾਂ।
ਫਿਰ ਵਾਹਾਂਗੇ।
ਹੋਰ। ਵੇਂਹਦਾ ਤਾਂ ਹੈ ਨਹੀਂ। ਆਹ ਸਵਾਹ ਵੇਹਣਾ, ਮੂਲੀਆਂ ਵੇਂਹਦਾ ਤੇ ਲੱਭਣ ਨਾ। ਹਜ਼ਾਰਾਂ ਹਜ਼ਾਰਾਂ ਮੂਲੀਆਂ ਖੜੀਆਂ ਤੇ।
ਚੱਕ ਮੂਲੀਆਂ, ਮੂਲੀਆਂ।
ਮੂਲੀ ਪੱਟੀ ਨਿਕੰਮਿਆ।
ਉਹ ਹੁਣ ਮੈਨੂੰ ਕੀ ਪਤਾ ਵਿਚ ਵੜ ਕੇ ਕੀ ਮੂਲੀ ਦੇ ਵਿਚ ਆ। ਲੈ ਹੁਣ ਮੈਂ ਤਾਂ ਪੱਟੀ ਜਾਣੀਆਂ ਜਿਹੜੀਆਂ ਆ ਗਈਆਂ ਹੱਥੀਂ। ਕੋਈ ਭਾਰੀ ਵੀ ਆ, ਕੋਈ ਚੰਗੀ ਵੀ, ਕੋਈ ਮਾੜੀ ਵੀ ਆ, ਹੈਂ? ਇਹ ਮੈਂ ਥੱਲੇ ਥੋੜ੍ਹਾ ਜਾਨਾ ਜ਼ਮੀਨ 'ਚ ਵੀ ਕਿੱਡੀ ਕੁ ਆ, ਮੈਂ ਵੇਖ ਕੇ ਆਵਾਂ ਪਹਿਲਾਂ।
ਵੇਖਿਆ ਕਰਨਾ।
ਕਿਉਂ ਵੀ? ਜਾਂ ਤਾਂ ਫੇਰ ਮੈਂ ਜ਼ਮੀਨ 'ਚ ਜਾਨਾ, ਮੈਂ ਉੱਤੋਂ ਵੇਖਣੀ ਵੀ ਮੋਟੀ ਆ ਤੇ ਪੁੱਟ ਦੇਣੀ ਆ, ਹੈਂ? ਕਿਉਂ ਵੀ? ਹੁਣ ਉੱਤੋਂ ਵੇਖ ਕੇ ਪੁੱਟਦੀ ਮੈਂ ਤਾਂ। ਆ ਵੇ, ਆ ਵੇ, ਆ ਜਿਵੇਂ ਨੇ ਮੋਟੀ, ਮੈਂ ਇਹਨੂੰ ਪੁੱਟ ਦੇਣਾ। ਠੀਕ ਆ? ਇੰਨੀਆਂ ਪੁੱਟ ਲਈਆਂ ਮੂਲੀਆਂ, ਹੈਂ। ਆ ਜਦੋਂ ਕੋਈ ਚੋਰ ਫੜਿਆ ਜਾਂਦਾ ਨਾ, ਉਦੋਂ ਆਂਹਦਾ ਮੈਂ ਅੱਜ ਹੀ ਆਇਆ। ਉਹ ਜਦੋਂ ਕੋਈ ਚੋਰ ਫੜਿਆ ਜਾਂਦਾ ਨਾ, ਉਹ ਪਤਾ ਕੀ ਆਂਹਦਾ, ਮੈਂ ਤਾਂ ਅੱਜ ਹੀ ਆਇਆ ਪੱਠੇ ਲੈਣ ਯਾਰ, ਮੈਂ ਕਦੀ ਅੱਗੇ ਆਇਆ? ਜਿੱਦੇ ਤੀਕਰ ਨਾ ਵੇਖੋ, ਹੈਂ? ਓਨੇ ਤੀਕਰ ਕਹੀ ਜਾਊਗਾ।
ਭਾਵੇਂ ਤੁਹਾਡੇ ਸਾਰੇ ਅਗਲੇ ਪਿਛਲੇ ਵੀ ਲਾ ਦੇ, ਮੈਂ ਕੀ ਆਖਣਾ?
ਕਿਉਂ ਵੀ?
ਅੱਜ ਤਾਂ
ਛਿੰਦਰਾ, ਮੂਲੀਆਂ ਛੱਡ ਦੀਂ ਚੰਗਾ ਮੇਰਾ ਵੀਰ ਵਿੱਚ। ਹੁਣ ਗੋਂਗਲੂ ਪੱਟਣੇ ਈ?
ਕਿਉਂ ਬਈ?
ਗੋਂਗਲੂ।
ਤੇ ਮੈਂ ਉੱਥੇ ਵੇਖ ਲਿਆ ਸੀ ਆਉਂਦੇ ਨੂੰ।
ਹਾਂ, ਹੁਣ ਗੋਂਗਲੂ ਪੱਟ ਕੇ ਦਿੱਤੇ ਆ ਤੇ ਹੁਣ ਗਾਂਹ ਸੂੰਗਰਿਆਂ ਨੂੰ ਹੱਥ ਪਾਈ ਆਉਂਦਾ ਹੈ ਵੀ ਚਟਣੀ ਜੋਗੇ ਵੀ ਤੋੜ ਲਾਂ। ਹੈਂ? ਉਹ ਮੈਂ ਕਾਹਦੇ ਲਈ ਆਇਆ? ਮੈਂ ਕਿਹਾ ਚੱਲ ਨਹੀਂ ਤਾਂ ਅਖੀਰ ਤੇ ਮੈਂ ਸੂੰਗਰੇ ਹੀ ਲੈ ਜਾਵਾਂਗਾ। ਹੈਂ? ਗੋਂਗਲੂ ਨਾ ਲੱਭੇ ਤਾਂ, ਹੈਂ? ਉਹ ਵੀ ਤੋੜ ਗਿਆ ਈ। ਦੱਸ ਕੀ ਕਰਾਂ ਮੈਂ ਹੁਣ? ਹੈਂ?
ਹੁਣ ਆਪਣਾ ਸਰਪੰਚ ਆ।
ਹਾਂ।
ਕੋਈ ਕਰਦੇ ਆਟਾ ਦਲ ਗਿਆ।
ਸਰਪੰਚ ਤੇ ਯਾਰ ਹੁਣ ਕੋਡਿਆਂ ਥੋੜ੍ਹਾ ਇਹਨੇ ਮੈਨੂੰ ਕਰ ਲੈਣਾ। ਹੈਂ? ਦੱਸਦਾ ਨਹੀਂ। ਹੋਰ?
ਜੇ ਬੁੱਧੀ ਤੇ ਤੈਨੂੰ ਨਾ ਕੋਡਿਆਂ ਕੀਤਾ ਤੇ ਕਰਨਾ ਕਿਹਨੂੰ?
ਅੱਛਾ। ਵਿੱਚ ਪਾਏ ਤੁਸੀਂ ਗੋਂਗਲੂ ਮੂਲੀਆਂ। ਤੇ ਵੇਖ ਲੈ ਛਿੰਦਰਾ, ਕੋਈ ਚਾਦਰ ਚੂਦਰ ਸਿੱਧੀ ਤਾਂ ਨਹੀਂ, ਸਾਰੀਆਂ ਲੰਮੇ ਹੀ ਆ ਨਾ। ਫੇਰ ਜਾਓ। ਮਗਰੋਂ ਚੀਕਾਂ ਨਹੀਂ ਨਾ ਸੁਣਨੀਆਂ ਬਾਅਦ ਚ। ਹੈਂ? ਠੀਕ ਹੈ ਨਾ? ਆਪਾਂ ਚੱਲਦੇ, ਖੜ੍ਹ ਜਾ, ਪੱਠੇ ਲਦਾ ਲਈਏ। ਲਓ ਜੀ, ਮੂਲੀਆਂ ਗੋਂਗਲੂ ਜੋ ਕਰਨਾ ਕਰਕੇ ਉਹਨੂੰ ਪੁੱਟ ਕੇ ਇੱਕ ਨੂੰ ਤੋਰਤਾ। ਤੇ ਹੁਣ ਆਪਾਂ ਵੱਢੇ ਆਪਦੇ ਪੱਠੇ। ਤੇ ਆਪਾਂ ਨਾ ਪੱਠੇ ਆਪਦੇ ਲੱਦਣ ਡਏ ਆ। ਪੱਠੇ ਤਾਂ ਹੈ ਹੀ ਨਹੀਂ ਗੇ, ਕੀ ਕਰੀਏ? ਨਿੱਕੇ ਨਿੱਕੇ ਪੱਠੇ, ਨਿੱਕੇ ਨਿੱਕੇ ਹੈ। ਕੀ ਸਹੀ ਕਿੱਥੇ ਪੁੱਤ, ਨਿੱਕੇ ਨਿੱਕੇ ਪੱਠੇ ਆ। ਹੈਂ? ਵੱਡੇ ਨਹੀਂ ਗੇ ਨਾ। ਵੇਖ ਕਿੱਡੇ ਕਿੱਡੇ ਨਿੱਕੇ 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 ਨਿੱਕੇ, ਕਰਨ ਵੱਢੀ ਜਾਂਦਾ। ਤੇ ਆਪਾਂ ਚੁੱਕ ਲੈਣੇ ਆ ਤੇ ਜਾਣਾ ਗੜੈਂ ਦੀ ਨਹੀਂ। ਫੇਰ ਸ਼ਾਮ ਨੂੰ ਮੱਝ ਵੀ ਲੈ ਕੇ ਆਉਣੀ ਜਿਹੜੀ ਲਈ ਆ। ਹੈਂ? ਕਿ ਨਹੀਂ ਲੈ ਕੇ ਆਉਣੀ?
ਕਿਹੜੀ?
ਇੱਕ ਲਈ ਮੱਝ, ਤੈਨੂੰ ਲੱਗ ਜੂ ਪਤਾ। ਰੇਹੜੀ ਆਪਾਂ ਲਈ ਭਰ। ਤੇ ਤੁਸੀਂ ਭੈਣ ਗੇੜੇ ਵਿੱਚ ਬਰਸੀਨ ਦੇ ਕੱਢੀ ਜਾਨਾ ਤੂੰ, ਹੈਂ? ਤੈਨੂੰ ਨਹੀਂ ਪਤਾ ਪੱਠਾ ਤਾਂ ਅੱਗੇ ਹੈ ਨਹੀਂ ਆਪਣੇ ਕੋਲੇ। ਮਾਰ ਕੇ ਨਾ ਮੈਂ ਤੇਰੇ। ਚਲੋ ਜੀ ਚੱਲੀਏ। ਲਓ ਜੀ ਆਪਾਂ ਲੱਦ ਕੇ ਪੱਠੇ ਪਏ ਓਵੇ, ਓਵੇ, ਡੇਗੇ ਨਾ ਭੈਣ ਚੋ, ਡੇਗੇ ਨਾ ਤੁਸੀਂ। ਸਾਲੇ ਨੇ ਡੇਗ ਤੇ ਨਾ ਹੁਣ। ਹੈਂ? ਡੇਗ ਤੇ ਨਾ। ਡੇਗ ਤੇ ਵਾੜ ਦਿੰਦਾ ਹੁਣ ਕਣਕਾਂ ਨੂੰ, ਹੈਂ? ਸਾਰੇ ਲੀੜੇ ਲਵੇੜ ਡੇਗ ਤਾ ਈ ਨਾ ਹੁਣ। ਨਾ ਆਖਿਆ ਭਜਾਇਆ ਕਰ। ਬੱਬੂ ਦੀ ਮੰਮੀ ਤੇ ਬੱਬੂ ਦਾ ਡੈਡੀ ਆ ਗਿਆ ਲੱਗਦਾ, ਹੈਂ? ਬੱਬੂ ਬੜਾ ਖੁਸ਼ ਹੋ ਗਿਆ ਹੁਣ। ਤੇ ਆਹ ਵੇਖੋ, ਇਹ ਅੱਗੇ ਖੜਾ ਹੁਣ। ਮਾਰੀ ਜਾਂਦਾ ਡਿਸਕ ਬਿਸਕ ਬੱਬੂ ਸਾਡਾ। ਇਹ ਆ ਖੜਾ, ਆਵੇ, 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 ਆ ਗਏ, ਆ ਗਏ, ਆ ਗਏ। ਚਲੋ ਜੀ। ਓ ਗਏ, ਓ ਗਏ, ਓ ਗਏ, ਓ ਗਏ, ਓ ਗਏ।
ਓ ਆ ਹੋਣਾ ਸ਼ੁਕਰ।
ਨਹੀਂ, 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 ਚੱਲ। ਆਵਾਜ਼ ਨਹੀਂ ਆਉਣ ਦਿੰਦਾ ਤੂੰ, ਚੱਲ ਹੋਰ। ਵੇਖਿਆ ਕਿਤੇ ਨਾ ਕਿਤੇ ਮੇਲੇ ਹੋ ਜਾਂਦੇ ਨੇ, ਮੇਲ ਹੋ ਜਾਂਦੇ ਆ ਨਾ। ਮੈਨੂੰ ਨਹੀਂ ਪਤਾ ਤੂੰ ਆਉਣਾ। ਹਾਂ, ਆਹ ਗਲੀ ਮੋੜਨਾ ਈ, ਬੈਕ ਜਾਣ ਦੇ। ਚੱਲ, ਉੱਥੇ ਐਨੂੰ ਮੁੜਾ ਲਈਂ ਚਾਚਾ, ਬੈਕ ਲਵਾਉਣੀ ਹੂੰ। ਉਹ ਐਨੂੰ ਮੁੜਾ ਕੇ ਬੈਕ ਲਵਾਉਣੀ ਹੂੰ। ਓਏ ਮੱਝ ਆ ਗਈ, ਕੱਟਾ ਆ ਗਿਆ, ਮੱਝ ਆ ਗਈ, ਦੋਨੇ ਚੀਜ਼ਾਂ ਆ ਗਈਆਂ ਜਿਹੜੀ ਸਵੇਰੇ ਖਰੀਦ ਕੇ ਲਿਆਏ ਆ। ਚਲੋ ਜੀ ਚਲੋ, ਚਲੋ ਜੀ ਚਲੋ, ਲਾਓ ਬੈਕ ਲਾਓ, ਤੇਲ ਤੂਲ ਲੈ ਆਓ। ਓਵੇ ਤੇਲ ਲੈ ਖੜੀਆਂ ਨਹੀਂ, ਪੈਸੇ ਨਹੀਂ ਗੇ ਕਿਸੇ ਕੋਲ। ਇੰਨੇ ਕੁ ਤੇਲ ਨਾਲ ਕੀ ਬਣਨਾ? ਬੋਤਲ ਲਿਆ, ਅੱਧੀ ਉਧਰ ਲੱਦ, ਅੱਧੀ ਉਧਰ ਲੱਦ।
ਇੰਨਾ ਕੁ ਨਾਲ ਹੀ ਸਰ ਜੂਗਾ।
ਉਹ ਨਹੀਂ ਸਰਨਾ, ਤੇਲ ਦੀ ਬੋਤਲ ਲਿਆ, ਅੱਧੀ ਉਧਰ ਪਾਓ, ਅੱਧੀ ਉਧਰ। ਮੱਝ ਆਈ, ਗਾਵਾਂ ਦਾ ਦੁੱਧ ਪੀ ਪੀ ਅੱਕ ਗਿਆ।
ਇੱਧਰ ਲਾਉਣ ਲੱਗਿਆ।
ਚੱਲ ਉਧਰ ਲਾ।
ਭਾਈ ਮੈਂ ਕਿੱਥੇ ਜਾਵਾਂ?
ਅਸੀਂ ਲਾ ਆਪਦੇ ਲਾਉਣ ਲੱਗੇ ਆਂ। ਤੁਹਾਡੇ ਆਉਣ ਹੀ ਨਹੀਂ ਦੇਣੀ। ਉਹ ਵੀ ਬੈਕ ਲਾ ਲਿਆ ਸੀ ਆਪਦੇ ਟੈਂਪੂ। ਉਹ ਵੇ ਲਾ ਲਿਆ ਬਸ। ਚੱਲ ਲਾ ਚਾਚਾ, ਵੜ ਜਾ ਵਿੱਚ ਭੱਜ ਕੇ। ਹੋਰ।
ਪਹਿਲਾ ਹੱਥ ਮੇਰਾ ਲੱਗੂਗਾ, ਸਾਈਡ।
ਚੱਲ ਲਾ ਲਾ, ਲਾ ਲਾ ਫਿਰ।
ਲੱਤ ਮਾਰ ਕੇ ਹਵਾ ਚੜਾ ਦੇ। ਪਹਿਲਾ ਹੱਥ ਮੇਰਾ ਲੱਗੂ।
ਲਿਆਓ ਦੋ ਚਾਰ।
ਇੱਟਾਂ ਲੈ ਆ, ਇੱਟਾਂ।
ਛਾਪਾ ਪਾ ਦੇਗੀ ਉਹ ਤਾਂ। ਮੈਨੂੰ ਡਰ ਲੱਗੀ ਜਾਂਦਾ।
ਆ ਗੁੜਕਾ ਚੱਕ ਲੈ ਉਰਲਾ।
ਮੇਰਾ ਲੱਗ ਗਈ ਪਹਿਲਾ ਹੱਥ, ਲੈ। ਚੱਕ।
ਲੈ, ਹੱਥ ਉਹਨੇ ਲਾ ਤਾ ਈ। ਹੁਣ ਜੂਵੀ ਲਾਏਗਾ।
ਖੜ੍ਹ ਜਾ, ਉੱਤਰ ਲੈਣ, ਫਿਰ ਵੇਖੀਂ ਇਹਦੇ ਲਾ।
ਫਿਰ ਕੀ ਕਰੇਗਾ?
ਥੱਲੇ ਲਾਣਾ ਇਹਦੇ। ਇੱਥੇ। ਨਾ, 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 ਦੂਜੀ ਤਰ੍ਹਾਂ ਹੀ ਬਸ।
ਓਏ ਭਰਾਵਾ, ਕੀ ਕਰਦਾ ਯਾਰ?
ਡੇਗਣਾ ਹੀ ਐ। ਬਸ।
ਇਹਨੇ ਡੇਗਣਾ ਹੀ ਡੇਗਣੀ ਮੱਝ। ਨਹੀਂ, ਇਹ ਜਿਵੇਂ ਲਾਉਂਦਾ। ਲਿਆ ਵੀ।
ਹਾਂ, ਉਹ ਮੰਨਤ ਦੇ ਹੱਥ ਨਹੀਂ ਗੀ।
ਮੈਂ ਗਾਂਹ ਤੱਕ।
ਹਾਂ, ਉਹ ਹੈਗੀ ਹੈ।
ਹੁਣ ਮੰਮੀ। ਫੜ ਲਾ। ਫੜ ਚਾਚਾ। ਉਹ ਮੱਝ ਦਾ ਫੜ ਲਾ।
ਇੱਧਰ ਕਰ ਇਹਨੂੰ, ਇਹ ਆ ਇੱਧਰ ਕਰ, ਮੈਂ ਚੰਗਾਉਣੀ।
ਉਹ ਕੱਟਾ ਵੀ ਨਾਲ ਹੀ ਲਿਆ ਯਾਰ।
ਕੱਟਾ ਹੈ, ਕੱਟਾ ਹੈ, ਕੱਟਾ।
ਕਰਕੇ ਭੱਜੇ ਜੀ ਆਪੇ।
ਕੱਟਾ ਆਉਂਦੇ, ਕੱਟਾ ਆਉਂਦੇ। ਉਹ ਤੇਰੀ ਨੂੰ, ਉਹ ਮੱਝ ਮਗਰ ਆਪੇ ਭੱਜੂਗਾ। ਚੱਲ।
ਤੂੰ ਲਾ ਡਾਲਾ ਮਾਰ ਕੇ।
ਚੱਲ ਵੀ। ਛੱਡੇ, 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 ਚਲੋ ਜੀ। ਚਲੋ ਜੀ। ਹੋਰ ਫਿਰ ਕਿਵੇਂ ਆ? ਠੀਕ ਆ? ਲਓ ਜੀ, ਵਧਾਈਆਂ ਹੋਣ ਵੀ।
ਤੁਹਾਨੂੰ ਵਧਾਈਆਂ ਜੀ, ਭਤੀਜਿਆਂ ਨੂੰ।
ਹੁਣ ਆਈ ਹੈ ਘਰੇ ਮੱਝ ਤਾਂ, ਹੈ ਕਿ ਨਹੀਂ? ਮੱਝ ਮੁੱਝ ਲਵਾ ਕੇ ਤੇ ਆਪਾਂ ਨਾ ਪੈਸੇ ਪੂਸੇ ਦਵਾ ਕੇ ਤੇ ਆ ਗਏ ਹੁਣ ਘਰੇ। ਇੱਥੇ ਵਲੌਗ the and ਕੀਤਾ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਲਾਈਕ, ਕਮੈਂਟ, ਸ਼ੇਅਰ ਕਰ।